ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਲੰਧਰ ਆਏ ਹਾਂ ਤੇ ਭੈਣ ਹੁਣਾਂ ਦਾ ਪਲਾਟ ਹੈਗਾ ਵਾ ਤੇ ਇਹਦੇ 'ਚ ਆਪਾਂ ਸਾਰੇ ਫਰੂਟ ਵਾਲੇ ਬੂਟੇ ਲਾਉਣੇ ਆ। ਇੱਥੇ ਆਇਆ ਸੀਗਾ ਤੇ ਕਹਿੰਦੇ ਸੀ ਲਾ ਕੇ ਦਿਓ। ਜਿੰਨੇ ਵੀ ਬੂਟੇ ਫਰੂਟ ਵਾਲੇ ਆ, ਐਵਾਕਾਡੋ ਤੇ ਆਪਣਾ ਅੰਬ ਦਾ ਬੂਟਾ ਵਾ, ਸ਼ਤੂਤ ਦਾ ਬੂਟਾ ਵਾ, ਸੰਤਰੇ ਦਾ, ਐਪਲ ਬੇਰ, ਚੈਰੀ, ਮੌਸੰਮੀ, ਕਿੰਨੂ, ਪਪੀਤੇ, ਸਾਰਾ ਕੁਝ ਲਿਆਂਦਾ ਤੇ ਅਸੀਂ ਸਾਰਾ ਹੀ ਹੁਣ ਤਿਆਰ ਕਰਨਾ ਵਾ। ਇਹਦੇ ਵਾਸਤੇ ਜਿਹੜੀ ਮਿੱਟੀ ਲਿਆਂਦੀ ਆ, ਮਿੱਟੀ ਜਿਹੜੀ ਆ ਬਿਲਕੁਲ ਭੁਰਭੁਰੀ ਆ, ਚੀਨੀ ਮਿੱਟੀ ਨਹੀਂ ਹੋਣੀ ਚਾਹੀਦੀ ਤੁਹਾਡੀ ਇੱਕ ਤੇ। ਤੇ ਇਹਦੇ ਵਿੱਚ ਪਹਿਲਾਂ ਤੋਂ ਹੀ ਨਾਲੇ ਆਪਾਂ ਜਿਹੜਾ ਸੁੱਕੀ ਖਾਦ ਹੁੰਦੀ ਨਾ ਗੋਹੇ ਦੀ, ਉਹ ਪਹਿਲਾਂ ਹੀ ਮਿਲੀ ਹੋਈ ਆ ਤੇ ਨਾਲ ਇੱਕ ਵਰਮੀ ਕੰਪੋਸਟ ਵੀ ਲਿਆਂਦੀ ਥੋੜ੍ਹੀ ਜਿਹੀ, ਉਹ ਪਾਉਣੀ ਹੈ। ਜ਼ਿਆਦਾ ਆਪਾਂ ਇਹਦੇ ਵਿੱਚ ਕੋਈ ਦਵਾਈਆਂ ਸ਼ਵਾਈਆਂ ਕੁਝ ਨਹੀਂ ਪਾਉਣੀਆਂ, ਗਰਮੀ ਆ ਤੇ ਗਰਮੀ ਦੇ ਵਿੱਚ ਕੋਈ ਵੀ ਜ਼ਿਆਦਾ ਦਵਾਈ ਪਾਉਣ ਦੀ ਲੋੜ ਨਹੀਂ ਆ। ਮਿੱਟੀ 'ਚ ਜਿਹੜੀ ਜ਼ਮੀਨ 'ਚ ਬੂਟੇ ਲਾਉਣੇ ਆ, ਉਹਦੇ ਵਾਸਤੇ ਬਸ ਇੱਕ ਵਰਮੀ ਕੰਪੋਸਟ, ਇੱਕ ਰੂੜੀ ਖਾਦ ਹੋਵੇ ਤੇ ਜ਼ਮੀਨ 'ਚ ਜਿਹੜੇ ਬੂਟੇ ਬਹੁਤ ਵਧੀਆ ਤੁਰਨਗੇ ਤੁਹਾਡੇ। ਤੇ ਤੁਹਾਨੂੰ ਅੱਜ ਲਾ ਕੇ ਵਿਖਾਵਾਂਗੇ ਸਾਰਾ ਬੂਟੇ ਕਿੱਦਾਂ ਲਾਉਣੇ ਆ। ਟੋਇਆ ਜਿਹੜਾ ਪੁੱਟਣਾ ਵਾ ਉਹ ਦੋ ਫੁੱਟ, ਘੱਟੋ ਘੱਟ ਦੋ ਫੁੱਟ ਡੂੰਘਾ ਹੋਵੇ ਤੇ ਡੇਢ ਫੁੱਟ ਚੌੜਾ ਹੋਵੇ, ਤੇ ਉਹ ਵੀ ਤੁਹਾਨੂੰ ਦੱਸਾਂਗੇ ਕਿੱਦਾਂ ਸਾਰਾ ਕਰਨਾ। ਹੁਣ ਆਓ ਤੁਹਾਨੂੰ ਦੱਸਦੇ ਹਾਂ ਅੱਗੇ। ਸਭ ਤੋਂ ਪਹਿਲਾਂ ਤੇ ਆਪਾਂ ਨਾ ਥੋੜ੍ਹੀ ਜਿਹੀ ਵਿੱਚ ਇਹਦੇ ਖਾਦ ਪਾ ਦੇਣੀ ਆ ਥੱਲੇ। ਖਾਦ ਪਾ ਕੇ ਤੇ ਮਿੱਟੀ ਜਿਹੜੀ ਆਪਣੀ ਪੂਰੀ ਤਿਆਰ ਹੀ ਆ, ਮਿੱਟੀ ਤਿਆਰ ਆ ਤੇ ਇਹ ਆਪਾਂ ਸਭ ਤੋਂ ਪਹਿਲਾਂ ਲਾਵਾਂਗੇ ਬੂਟਾ ਐਵਾਕਾਡੋ ਦਾ। ਬੂਟਾ ਬਹੁਤ ਸ਼ਾਨਦਾਰ ਆ, ਆਓ ਤੁਹਾਨੂੰ ਲਾ ਕੇ ਵਿਖਾਉਂਦਾ ਮੈਂ। ਲਿਫਾਫਾ ਜਿਹੜਾ ਵਾ ਸਾਰਾ ਪਾੜ ਦੇਣਾ ਵਾ ਉੱਦਾਂ, ਠੀਕ ਆ। ਇੱਥੋਂ ਤੱਕ ਆਪਾਂ ਜਿਹੜਾ ਇਹਨੂੰ ਨੱਪਣਾ ਵਾ। ਹੁਣ ਆਪਾਂ ਮਿੱਟੀ ਲੈ ਕੇ ਆਉਂਦੇ ਆ ਸਾਰੀ ਤੇ ਬੂਟਾ ਬਹੁਤ ਵਧੀਆ ਤੇ ਇਹਨੂੰ ਲਾਇਆ ਜਾਏਗਾ ਹੁਣ। ਰੁਕ ਜਾ ਵੀ। ਇਹ ਦੂਜਾ ਬੂਟਾ ਜੀ, ਇਹ ਹੈਗਾ ਵਾ ਆਪਣਾ ਸੰਤਰੇ ਦਾ, ਸੰਤਰੇ ਦਾ ਬੂਟਾ ਤੇ ਇਹਦੀ ਵੇਖ ਲੈਂਦੇ ਹਾਈਟ ਕਿੰਨੀ ਕੁ। ਥੋੜ੍ਹਾ ਜਿਹਾ ਉੱਪਰ ਕਰਨਾ, ਮਿੱਟੀ ਪਾ ਲਾਂਗੇ ਨਾ ਇੱਥੇ ਇਹਨਾਂ। ਪਹਿਲਾਂ ਮਿੱਟੀ ਪਾ ਲਈਏ ਵਿੱਚ ਇਹਦੇ। ਮਿੱਟੀ ਪਾ ਕੇ ਫਿਰ ਲਾਉਂਦੇ ਆ। ਅੱਗੇ ਆ ਕੇ ਬਣਾ ਲਵਾਂ ਤੇ ਮਿੱਟੀ ਪਾਉਂਦਿਆਂ ਦੀ।
ਮਿੱਟੀ ਪਾ ਦਈਏ ਪਹਿਲਾਂ। ਬੂਟਾ ਬਹੁਤ ਵਧੀਆ। ਇਹ ਹੋ ਗਿਆ ਸੰਤਰਾ, ਇਹ ਹੈਗਾ ਐਵਾਕਾਡੋ। ਅੱਗੇ ਲਾਈਏ। ਇਹ ਹੈ ਜੀ ਅੰਬਰਪਾਲੀ ਅੰਬ। ਜਿਹੜਾ ਅੰਬ ਹੈ ਤਾਂ ਬਹੁਤ ਵਧੀਆ ਵਾ, ਇਹਦੇ ਤੇ ਅੰਬ ਵੀ ਆ ਗਿਆ ਆ, ਪਰ ਹਜੇ ਇਸ ਸੀਜ਼ਨ 'ਚ ਇਹਦੇ 'ਚ ਅੰਬ ਨਹੀਂ ਲੈਣਾ ਇਸ ਤੋਂ। ਜਿਹੜਾ ਅੰਬ ਇਹ ਲੱਗਾ ਹੋਇਆ, ਇਹ ਵੀ ਆਪਾਂ ਝਾੜ ਦੇਣਾ ਬਾਅਦ ਚੋਂ। ਤੇ ਇਹ ਬੂਟਾ ਹੁਣ ਲਾਉਂਦੇ ਨਾ, ਟੋਇਆ ਪੁੱਟਿਆ ਗਿਆ ਵਾ, ਵਿੱਚ ਮਿੱਟੀ ਵੀ ਵਿੱਚ ਥੋੜ੍ਹੀ ਪਾਈ ਆ ਪਹਿਲਾਂ ਥੱਲੇ। ਇਹ ਘੱਟੋ ਘੱਟ ਦੀ ਤਿੰਨ ਫੁੱਟ ਟੋਇਆ ਪੁੱਟਿਆ ਥੱਲੇ। ਤੇ ਹੁਣ ਤੁਹਾਨੂੰ ਲਾ ਕੇ ਤੇ ਵਿਖਾਉਂਦੇ ਆ ਸਿੱਧਾ ਹੀ। ਚਲੋ ਵਾਹਿਗੁਰੂ, ਇਹ ਵੇਖ ਲੈਣਾ ਸਿੱਧਾ ਹੀ ਹੈ ਜੀ। ਚਲੋ ਮਿੱਟੀ ਪਾਉਂਦੇ ਆ। ਹਾਂਜੀ, ਠੀਕ ਆ। ਚੱਲ। ਇਹ ਆ ਜੀ ਆਪਣਾ ਡਾਇਮੰਡ ਅਮਰੂਦ ਕਹਿੰਦੇ ਆ ਇਹਨੂੰ, ਤੇ ਥਾਈਲੈਂਡ ਦਾ ਅਮਰੂਦ ਵੀ ਕਿਹਾ ਜਾਂਦਾ ਇਹਨੂੰ। ਇਹਦੇ ਏਡੇ ਏਡੇ ਵੱਡੇ ਅਮਰੂਦ ਹੁੰਦੇ ਆ। ਇਹ ਹਾਈਬ੍ਰਿਡ ਆ। ਇੱਕ ਸਾਲ ਦੇ ਵਿੱਚ ਕੀ ਛੇ ਮਹੀਨਿਆਂ 'ਚ ਹੀ ਫਲ ਦੇ ਦਿੰਦਾ ਇਹ। ਹੁਣ ਵੀ ਲੱਗੇ ਹੋਏ ਆ ਇਹਨੂੰ ਵੈਸੇ ਫਲ ਤੇ। ਤੇ ਇਹ ਲਾਉਂਦੇ ਆਪਾਂ। ਲਿਆਓ। ਠੀਕ ਆ, ਸਿੱਧਾ ਸਿੱਧਾ ਹੀ ਆ।
ਇਹ ਆਪਣੇ ਲੱਗ ਗਿਆ ਐਵਾਕਾਡੋ, ਤਿਆਰ ਹੋ ਗਏ ਬੂਟੇ। ਇਹਦੇ ਨਾਲ ਹੀ ਸੰਤਰਾ, ਸੰਤਰੇ ਦੇ ਨਾਲ ਹੀ ਆਪਾਂ ਲੰਗਾਠ ਲਾਈ ਹੈ ਜੀ। ਲੰਗਾਠ ਤੋਂ ਬਾਅਦ ਡਾਇਮੰਡ ਅਮਰੂਦ ਆ, ਇਹ ਲਾਲ ਅਮਰੂਦ ਬਹੁਤ ਵਧੀਆ, ਤੇ ਨਾਲ ਚੈਰੀ ਦਾ ਵਾ, ਪਪੀਤੇ, ਇਹਦੇ ਨਾਲ ਹੀ ਆਪਣਾ ਐਪਲ ਬੇਰ ਵੀ ਆ। ਮਿੱਟੀ ਜਿਹੜੀ ਸਪੈਸ਼ਲ ਮੰਗਾਈ ਹੈ ਰੂੜੀ ਵਾਲੀ, ਮੰਗਾ ਕੇ ਤੇ ਹੁਣ ਬੂਟੇ ਬਾਕੀ ਵੀ ਤਿਆਰ ਕਰਾਂਗੇ। ਆਹ ਦੇਖੋ ਬੰਦਾ ਵੀ ਲਾਇਆ ਇੱਧਰ, ਇਹਦੇ ਨਾਲ ਸਾਰਾ ਆਪਾਂ ਥੱਲੇ ਘਾਹ ਲਾਵਾਂਗੇ ਤੇ ਸਾਰਾ ਤਿਆਰ ਕਰਾਂਗੇ। ਘਰ ਵੀ ਆਏ ਹਾਂ ਤੇ ਮਾਸੀ ਘਰੇ, ਭੈਣ ਘਰ, ਤੇ ਨਾਲ ਬੂਟੇ ਜਿਹੜੇ ਸੀ ਇੱਧਰ ਘਰ ਲਾਉਣ ਵਾਸਤੇ ਵੀ ਲਿਆਂਦੇ ਆ ਤੇ ਜਿਹੜੇ ਪਲਾਟ ਦੇ ਵਿੱਚ ਆ ਉਹ ਵੱਖਰੇ ਆ। ਇਹ ਵੀ ਤੁਹਾਨੂੰ ਇੱਕ ਨਾ ਕਰੌਂਦਾ ਲਿਆਂਦਾ, ਇਹ ਆਪਾਂ ਘਰੇ ਲਾਉਣਾ ਗਮਲੇ ਦੇ ਵਿੱਚ। ਮਿੱਟੀ ਸਾਰੀ ਤਿਆਰ ਹੀ ਆ ਤੇ ਮਿੱਟੀ ਸਾਰੀ ਤਿਆਰ ਆ, ਪਿੱਛੇ ਹੋ ਕੇ ਵਿਖਾਓ। ਇਹ ਵੀ ਤੁਹਾਨੂੰ ਇੱਥੇ ਲਾ ਕੇ ਵਿਖਾਵਾਂਗੇ। ਬਾਕੀ ਸਾਰੇ ਬਾਗਬਾਨੀ ਇਹਦੇ ਘਰੇ ਵੀ ਹੋਈ ਹੋਈ ਆ, ਉੱਧਰ ਵਿਖਾਓ ਸਾਰੀ। ਤੇ ਇਹ ਹੁਣ ਲਾਉਂਦੇ ਆ ਆਪਾਂ ਘਰ, ਪਿੱਛੇ ਹੋ ਗਏ। ਇਹ ਆਪਾਂ ਮਾਲੀ ਆਇਆ ਆਪਣਾ, ਤੇ ਇਹ ਜਿਹੜਾ ਇੱਥੇ ਲੱਗ ਲੱਗਾ ਪੌਦਾ ਕਰੌਂਦੇ ਦਾ, ਤੇ ਇਹਦੇ ਨਾਲ ਹੀ ਇੱਕ ਆਹ ਹੈਗੀ ਰਾਤ ਦੀ ਰਾਣੀ, ਇਹਦੀ ਬਹੁਤ ਸਮੈਲ ਹੁੰਦੀ ਰਾਤ ਨੂੰ, ਨਿੱਕੇ ਨਿੱਕੇ ਫੁੱਲ ਲੱਗਦੇ ਆ। ਇੱਧਰ ਆਪਾਂ ਕੜੀ ਪੱਤਾ ਲਾਇਆ ਇੱਕ ਘਰੇ, ਆ ਕੜੀ ਪੱਤਾ ਵੀ ਵੱਡ- ਵੱਡਾ ਹੋ ਗਿਆ ਪੂਰਾ। ਨੂਰ, ਆਹ ਵੇਖੋ ਇਨਸੂਲਿਨ ਦਾ ਜਿਹੜਾ ਮੇਰੇ ਘਰੇ ਵੀ ਲੱਗਾ ਸੀਗਾ ਇਨਸੂਲਿਨ ਦਾ, ਤੇ ਨਾਲ ਹੀ ਆਹ ਸਾਰੇ ਗਮਲੇ, ਅਜਵੈਨ ਦਾ ਵੀ ਹੈ ਜੀ ਵਿੱਚ। ਇੱਧਰ ਮਾਲੀ ਜੀ ਕਰ ਰਹੇ ਨੇ ਕੰਮ। ਹੁਣ ਆਪਾਂ ਤਿਆਰ ਕਰਾਂਗੇ ਹੌਲੀ ਹੌਲੀ, ਤੇ ਬੂਟੇ ਜਿਹੜੇ ਕੁਝ ਲੱਗ ਗਏ ਆ, ਕੁਝ ਲੱਗਣੇ ਆ, ਤੇ ਉਹ ਵੀ ਲਾਵਾਂਗੇ। ਤੇ ਤੁਹਾਨੂੰ ਵੀਡੀਓ ਜੇ ਵਧੀਆ ਲੱਗੀ ਹੋਵੇ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਹੋਰ ਵੀ ਤੁਹਾਨੂੰ ਨਵੀਆਂ ਨਵੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।